ਜਾਣ ਲੱਗੇ ਕਿੰਨਾ ਕੁ ਡਰ ਜਾਂ ਕੋਈ ਇਸ ਤਰ੍ਹਾਂ ਮਾਹੌਲ ਹੈ ਜੀ?
ਨਹੀਂ, ਡਰ ਤਾਂ ਹੈ, ਚਲੋ ਵੱਖਰੀ ਗੱਲ ਆ ਜੀ ਇੱਕ ਡਰ ਦਾ ਤਾਂ ਨਾ, ਪਰ ਇੰਨਾ ਜੀ ਚਲੋ ਇੱਕ ਇਹ ਬਹੁਤ ਘੱਟ ਗਿਣਤੀ 'ਚ ਪਾਏ ਜਾਂਦੇ ਘੜਿਆਲ ਜੀ।
ਪੂਰਾ ਹੀ ਜੀ।
ਹੋ ਸਕਦਾ ਆਪਾਂ ਇਨਸਾਨ ਤੋਂ ਉੱਪਰ ਕੋਈ ਨਹੀਂ, ਹੋ ਸਕਦਾ ਚਾਰ ਦਿਨ ਇਕੱਠੇ ਹੋ ਕੇ ਲੋਕ ਇਹਨੂੰ ਮਾਰ ਵੀ ਸਕਦੇ ਸੀ, ਤੇ ਆਪਾਂ ਕਿਸੇ ਨੂੰ ਮਾਰਨ ਦਾ ਸਿਧਾਂਤ ਹੈ ਨਹੀਂਗਾ ਜੀ ਆਪਣਾ ਵੀ ਜੀਓ ਤੇ ਜਿਉਣ ਦਿਓ, ਤੇ ਇਹਨੂੰ ਰੈਸਕਿਊ ਕਰਕੇ ਤਾਂ ਜੋ ਬਚਾਇਆ ਜਾ ਸਕੇ।
ਕਿੰਨ- ਕਿੰਨੇ ਕਿੰਨੇ ਕੁ ਫੁੱਟ ਦਾ ਹੈਗਾ ਇਹ?
ਇਹ ਹੈਗਾ ਜੀ ਅੱਠ ਫੁੱਟ ਦਾ।
ਕਿੰਨੇ ਦਿਨ ਹੋ ਗਏ ਦੇਖਦੇ ਨੂੰ ਤੁਸੀਂ ਰੈਗੂਲਰ?
ਇੱਥੇ ਘੱਟੋ ਘੱਟ ਜੀ ਦੋ ਮਹੀਨਿਆਂ ਦੇ ਆਸੇ-ਪਾਸੇ ਸਮਾਂ ਹੋ ਗਿਆ ਇਹਨੂੰ ਇੱਥੇ ਰਹਿ- ਫਿਰਦੇ ਨੂੰ।
ਕੋਈ ਨੁਕਸਾਨ ਵੀ ਪਹੁੰਚਾਇਆ ਕਿਸੇ ਨੂੰ?
ਇਹ ਨੁਕਸਾਨ ਹਜੇ ਤੱਕ ਕਿਸੇ ਨੂੰ ਨਹੀਂ ਪਹੁੰਚਾਇਆ।
ਅੱਛਾ, ਕੰਮ ਕਰਨ ਤੇ ਵੀ ਦਿੱਕਤ ਆਉਂਦੀ ਹੋਊਗੀ ਖੇਤਾਂ ਖੂਤਾਂ 'ਚ?
ਦਿੱਕਤ ਹੈਗੀ ਹੈ ਜੀ ਬਿਲਕੁਲ, ਕਿਉਂਕਿ ਇੱਕ ਤਾਂ ਜਿਸ ਚੀਜ਼ ਨੂੰ ਨੌਲੇਜ ਹੋਊਗੀ ਉਹ ਬੰਦਾ ਤਾਂ ਇਸ ਤੋਂ ਘੱਟ ਡਰੂਗਾ ਜੀ, ਕਿਉਂਕਿ ਆਪਾਂ ਨੂੰ ਪਤਾ ਵੀ ਆਪਾਂ ਇਹ ਤੋਂ ਸੇਫ ਦੂਰੀ ਤੇ ਰਵਾਂਗੇ ਤਾਂ ਆਪਣਾ ਨੁਕਸਾਨ ਨਹੀਂ ਕਰਦਾ।
ਡਰ
ਕਈ ਵਾਰੀ ਕੋਈ ਅਚਾਨਕ ਕੋਈ ਬੰਦਾ ਕੰਮ ਕਰ ਰਿਹਾ ਜਾਂ ਆਪਣੀ ਲੇਬਰ ਹੈ, ਉਹ ਇਸ ਇਸ ਗੱਲ ਤੋਂ ਡਰਦੇ ਆ, ਕੰਮ ਨਹੀਂ ਕਰਦੇ, ਕਿਉਂਕਿ ਉਹਨਾਂ ਨੂੰ ਇਹ ਹੁੰਦਾ।
ਅੱਛਾ, ਅੱਜ ਦੇਖਿਆ ਗਿਆ ਹੈਗਾ ਅੱਜ ਵੀ ਅੱਜ?
ਅੱਜ ਨਹੀਂ ਹਾਲੇ ਤੱਕ ਦੇਖਿਆ ਗਿਆ, ਕਿਉਂਕਿ ਧੁੱਪ 'ਚ ਜ਼ਿਆਦਾ ਦਿਖਦਾ ਨਾ, ਤੇ ਇਹਦੋਂ ਪਿਛਲੇ ਦਿਨਾਂ ਦੇ ਵਿੱਚ ਉਹ ਧੁੱਪੇ ਆਮ ਨਾਰਮਲ ਲੋਕਾਂ ਵੱਲੋਂ ਦੇਖਿਆ ਗਿਆ ਤੇ ਉਹ ਪਾਣੀ 'ਚੋਂ ਬਾਹਰ ਆ ਜਾਂਦਾ, ਫਿਰ ਅੰਦਰ ਜਾ ਵੜਦਾ।
ਅੱਛਾ, ਹੁਣ ਇਹ ਜਿਹੜਾ ਪਾਣੀ ਦਾ ਬਹਾਵ ਘੱਟ ਕੀਤਾ ਗਿਆ ਕਿ ਪਹਿਲਾਂ ਵੱਧ ਸੀਗਾ ਇਹਦਾ?
ਇਹ ਨਾ ਜੀ ਪਾ- ਪਾਣੀ ਤਾਂ ਬਹੁਤ ਚੱਲੀ ਜਾਂਦਾ ਸੀ ਪਹਿਲਾਂ ਤੇ, ਪਰ ਅਸੀਂ ਨਹਿਰੀ ਮਹਿਕਮੇ ਨਾਲ ਸੰਪਰਕ ਬਣਾਇਆ, ਜੇਈ ਸਾਹਿਬ ਨਾਲ ਗੱਲ ਕੀਤੀ, ਉਹ ਕਹਿੰਦੇ ਐਕਸੀਅਨ ਨੂੰ ਅਸੀਂ ਐਪਲੀਕੇਸ਼ਨ ਲਿਖ ਕੇ ਦਿੱਤੀ ਹੈ, ਤੇ ਉਹਨਾਂ ਨੇ ਮਾਰਕ ਕਰਨ ਤੋਂ ਬਾਅਦ ਇਹ ਪਾਣੀ ਘਟਾਇਆ ਗਿਆ ਤੇ ਬਿਲਕੁਲ ਬੰਦ ਕੀਤਾ ਗਿਆ।
ਕੋਈ ਮਹਿਕਮੇ ਵੱਲੋਂ ਵੀ ਆਇਆ ਕੋਈ ਜੀ ਕੋਈ?
ਕੋਈ ਸਰਕਾਰ, ਮੈਂ ਪ੍ਰਸ਼ਾਸਨ?
ਮਹਿਕਮੇ ਵੱਲੋਂ ਅਸੀਂ ਸੰਪਰਕ ਕੀਤਾ ਸੀ, ਕਿਉਂਕਿ ਉਹਨਾਂ ਨੇ ਐਡੀ ਕੋਈ ਤਰਜੀਹ ਨਹੀਂ ਦਿੱਤੀ, ਤਾਂ ਕਰਕੇ ਹੀ ਸਾਨੂੰ ਪ੍ਰਗਟ ਸਿੰਘ ਨੂੰ ਬੁਲਾਉਣਾ ਪਿਆ।
ਅੱਛਾ, ਕਿਵੇਂ ਦੇਖਦੇ ਹੋ, ਕੁਰੂਕਸ਼ੇਤਰ ਤੋਂ ਇੰਨੀ ਦੂਰੋਂ ਆਏ ਨੇਗੇ?
ਮੈਂ ਤਾਂ ਬਹੁਤ ਜ਼ਿਆਦਾ ਸ਼ਲਾਘਾ ਕਰਦੇ, ਸਾਰੇ ਪਿੰਡ ਵਾਸੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ, ਕਿਉਂਕਿ ਅੱਜ ਸਾਡੇ ਸਾ- ਸਾਨੂੰ ਵੀ ਨੁਕਸਾਨ ਤੋਂ ਬਚਾਉਣਗੇ ਤੇ ਇੱਕ ਜੀਵ ਦੀ ਵੀ ਜਾਨ ਬਚ ਜਾਣੀ।
ਠੀਕ ਹੈ।
ਹਾਂਜੀ।
ਲੋਕਾਂ।
ਹਾਂਜੀ, ਕੀ ਨਾਮ ਕੀ ਤੁਹਾਡੇ?
ਆਖਰੀ ਉਮੀਦ ਫਾਊਂਡੇਸ਼ਨ, ਗੋਤਾਖੋਰ ਪ੍ਰਗਟ ਸਿੰਘ, ਆਨਲਾਈਨ ਫ੍ਰੀ ਸੇਵਾ, ਹਰਿਆਣਾ ਕੁਰੂਕਸ਼ੇਤਰ। ਔਰ ਦਸ ਦਿਨਾਂ ਤੋਂ ਮੇਰੇ ਕੋਲ ਅਹ, ਇਸ ਪਿੰਡ ਤੋਂ ਵੀਡੀਓ ਕਾਲ ਕੀਤੀ ਜਾ ਰਹੀਆਂ ਸਨ ਕਿ ਇੱਕ ਬਹੁਤ ਵੱਡਾ ਘੜਿਆਲ ਹੈ ਸੱਤ ਫੁੱਟ ਦੇ ਆਸ-ਪਾਸ ਦਾ, ਭਾਜੀ ਤੁਸੀਂ ਆਓ ਰੈਸਕਿਊ ਕਰੋ। ਇਹਨਾਂ ਨੇ ਮਹਿਕਮੇ ਨਾਲ ਗੱਲ ਕੀਤੀ, ਲੇਕਿਨ ਮਹਿਕਮੇ ਨੇ ਇਹਨਾਂ ਦੀ ਮਦਦ ਨਹੀਂ ਕੀਤੀ। ਸੋ ਅੱਜ ਆਪਣੀ ਟੀਮ ਦੇ ਛੇ ਮੈਂਬਰ ਲੈ ਕੇ ਇੱਥੇ ਮੈਂ ਪਹੁੰਚਿਆ। ਸਰ, ਦੋ ਘੰਟਿਆਂ 'ਚ ਅਸੀਂ ਇਸ ਖੁੰਖਾਰ ਕ੍ਰੋਕੋਡਾਈਲ ਨੂੰ, ਅਹ, ਘੜਿਆਲ ਨੂੰ ਰੈਸਕਿਊ ਕਰ ਲਿਆ। ਮਹਿਕਮੇ ਦੇ ਨਾਲ ਸਾਡੀ ਗੱਲਬਾਤ ਚੱਲ ਰਹੀ ਹੈ, ਜਿਵੇਂ ਮਹਿਕਮਾ ਇੱਥੇ ਪਹੁੰਚੇਗਾ ਉਹਨਾਂ ਦੇ ਹਵਾਲੇ ਅਸੀਂ ਕਰ ਦਿਆਂਗੇ।
ਤੁਸੀਂ ਸਰ ਕਿਸ ਮਕਸਦ ਲਈ ਆਏ ਹੋ? ਜੇ ਗੱਲ ਕੀਤੀ ਜਾਵੇ, ਤੁਸੀਂ ਆਪ ਦਾ ਪਰਸਨਲ ਗੱਡੀ ਲੈ ਕੇ ਆਏ ਹੋ, ਤੇਲ ਵੀ ਲੈ ਕੇ ਆਏ ਹੋ, ਅਹ ਕੀ ਕਿਸ ਤਰ੍ਹਾਂ ਦੇਖਦੇ ਹੋ?
ਜੀ
ਲੋਕ ਕਾਫੀ ਟਾਈਮ ਤੋਂ ਪਰੇਸ਼ਾਨ ਸੀਗੇ, ਤੁਸੀਂ ਪਹਿਲੇ ਫੋਨ ਤੇ ਆਏ ਹੋ, ਪ੍ਰਸ਼ਾਸਨ ਦਾ ਕੋਈ ਕਰਮਚਾਰੀ ਨਹੀਂ ਆਇਆ, ਕੋਈ ਅਧਿਕਾਰੀ ਨਹੀਂ ਆਇਆ, ਤੁਸੀਂ ਸਿੱਖ ਕਿੱਥੋਂ ਲਿੱਤੀ ਹੈ ਗੱਲ?
ਭਾਜੀ, ਮੈਂ ਚੌਵੀ ਸਾਲਾਂ ਤੋਂ ਇਹ ਇਨਸਾਨੀਅਤ ਦੀ ਫ੍ਰੀ ਆਫ ਕੋਸਟ ਸੇਵਾ ਨਿਭਾ ਰਿਹਾ। ਅੱਜ ਵੀ ਆਪਣੇ ਪੱਲੋਂ ਦਸ ਵੀਹ ਹਜ਼ਾਰ ਰੁਪਇਆ ਲਾ ਕੇ ਸਿਰਫ ਇਸ ਕਰਕੇ ਆਇਆ ਕਿ ਦੋ ਮਹੀਨੇ ਤੋਂ ਇਸ ਏਰੀਏ ਦੇ ਜ਼ਿਮੀਂਦਾਰ ਵੀਰ, ਕਿਸਾਨ ਵੀਰ ਡਰ ਦੇ ਮਾਹੌਲ 'ਚ ਸਨ, ਖੌਫ ਸੀ, ਬੱਚੇ ਨਹਾਉਂਦੇ ਹਨ, ਨਿੱਕੇ ਨਿੱਕੇ ਬੱਚੇ ਆਪਣੇ ਜੋ ਆ ਡੈਡੀ, ਚਾਚੇ, ਤਾਏ ਉਹਨਾਂ ਦੇ ਮਗਰ ਚਾਹ ਪਾਣੀ ਵੀ ਲੈ ਕੇ ਸਰ ਜਵਾਏ ਤੋਂ ਨਿਕਲਦੇ ਸਨ। ਸਾਰਿਆਂ ਦੇ ਅੰਦਰ ਇੱਕ ਖੌਫ ਬਣਿਆ ਹੋਇਆ ਸੀ। ਉਸ ਖੌਫ ਨੂੰ ਵੇਖਦੇ ਹੋਏ ਮੈਂ ਆਪਣੀ ਸਿਰ ਧੜ ਦੀ ਬਾਜੀ ਲਾ ਕੇ, ਆਪਣੀ ਟੀਮ ਲੈ ਕੇ, ਆਪਣਾ ਪੱਲਾ ਖਰਚਾ ਕਰਕੇ ਇਹਨਾਂ ਲੋਕਾਂ ਦੀ ਮਦਦ ਕਰਨ ਆਇਆ ਔਰ ਉਹਦੇ ਵਿੱਚ ਮੈਂ ਕਾਮਯਾਬ ਵੀ ਹੋਇਆ ਔਰ ਇਹਨੂੰ ਫੜ ਵੀ ਲਿਆ।